ਆ ਬਾਈ ਜੀ ਇੱਕ 3630 ਟਰੈਕਟਰ ਆ, 2007 ਮਾਡਲ, ਤੇ ਆਪਾਂ ਸਾਰਾ ਦਿਖਾਉਣੇ ਟਰੈਕਟਰ ਆ। ਮੂਹਰਲੇ ਟਾਇਰ ਜਮਾਂ ਨਵੇਂ ਆ। ਆਹਾ ਚੀਜ਼ ਆ, ਸਾਰਾ ਟਰੈਕਟਰ ਦਿਖਾਵਾਂਗੇ। 2007 ਮਾਡਲ 3630, ਤੇ ਮਗਰਲੇ ਬਾਈ ਇੰਨੇ ਕਾ, ਸਾਰੇ ਭਰਾ ਚੈੱਕ ਕਰ ਲਿਓ। ਤੇ ਬਹੁਤ ਵਧੀਆ ਟਰੈਕਟਰ ਮੈਨੂੰ ਤਾਂ ਲੱਗਿਆ ਬਾਈ। ਤੇ ਕਿਸੇ ਵੀ ਭਰਾ ਨੂੰ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਚੱਲਦਾ, ਤੇ ਬਾਈ ਨੂੰ ਲਾ ਲਿਓ ਫੋਨ। ਆਪਾਂ ਪਹਿਲੇ ਪਾਸੋਂ ਵੀ ਟਰੈਕਟਰ ਦਿਖਾਉਣੇ ਆ। 3630, 2007 ਮਾਡਲ ਤੇ ਡਬਲ ਕਲੱਚ। ਟਾਇਰ ਮੂਹਰਲੇ ਜਮਾਂ ਨਵੇਂ ਆ, ਪਿਛਲੇ ਥੋੜੇ ਜਿਹੇ ਘੱਟ ਆ, ਉਹ ਦੇਖ ਲਓ। ਆਹਾ ਚੀਜ਼ ਆ ਬਈ, ਟਰੈਕਟਰ ਪੂਰਾ ਸਾਫ਼ ਆ। ਕਿਸੇ ਵੀ ਭਰਾ ਨੂੰ ਆ ਗਿਆ ਹੋਇਆ ਬਾਈ ਦਾ ਟਰੈਕਟਰ ਫਿੱਟ, ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਫੋਨ। ਤੇ ਆਹ ਟਰਾਲੀ ਆ, ਤੇ ਬੈੱਡ ਬਾਈ ਕਹਿੰਦਾ ਘਰੇ ਪਿਆ, ਇੰਨੇ ਕੁ ਟਾਇਰ ਆ ਪੱਕੇ। ਆਹਾ ਚੀਜ਼ ਆ ਬਾਈ, ਬੈੱਡ ਬਾਈਆਂ ਦਾ ਘਰੇ ਪਿਆ, ਤੇ 50,000 ਦੀ ਬਾਈ ਟਰਾਲੀ ਦੇ ਦੂਗਾ ਜੇ ਕੱਲੀ ਕਿਸੇ ਨੇ ਲੈਣੀ ਆ ਸਣੇ ਬੈੱਡ। ਤੇ 2,45,000 ਦਾ ਬਾਈਆਂ ਦਾ ਮੈਂ ਟਰੈਕਟਰ ਦੇ ਦੂੰਗਾ, 2007 ਮਾਡਲ। ਬਾਈ ਦਾ ਪਿੰਡ ਆ ਭਾਈਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਗਿੱਦੜਬਾਹਾ ਦੇ ਕੋਲੇ ਆ। ਤੇ ਬਾਈ ਤੇਰਾ ਨਾਂ ਕੀ ਆ?
ਜਰਮਨ ਗਿੱਲ।
ਜਰਮਨ ਗਿੱਲ ਬਾਈ ਦਾ ਨਾਂ, ਤੇ ਸਕਰੀਨ ਤੇ ਬਾਈ ਦਾ ਥੱਲੇ ਨੰਬਰ ਆ। ਤੇ ਕਿਸੇ ਨੂੰ ਵੀ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ, ਟਰੈਕਟਰ ਆ ਜੇ ਭਲਾ ਟਰਾਲੀ ਆ ਜੇ, ਦੋਵਾਂ ਚੋਂ ਅੱਡੋ ਅੱਡੀ ਚੀਜ਼ ਲੈ ਸਕਦਾ। ਟਰਾਲੀ ਬਾਈ 50,000 ਦੀ ਦੇਊਗਾ, ਤੇ ਟਰੈਕਟਰ ਆਪਾਂ ਤੁਹਾਨੂੰ ਦੱਸਤਾ 2,45,000 ਦਾ ਟਰੈਕਟਰ ਦੇ ਦੂਗਾ, 2007 ਮਾਡਲ, ਡਬਲ ਕਲੱਚ। ਤੇ ਬਾਈ ਦਾ ਨੰਬਰ ਚੱਲਦਾ ਥੱਲੇ, ਕਿਸੇ ਭਰਾ ਨੂੰ ਬਾਈ ਟਰੈਕਟਰ ਫਿੱਟ ਹੋਵੇ, ਟਰਾਲੀ ਫਿੱਟ ਹੋਵੇ, ਤੇ ਬਾਈ ਨੂੰ ਲਾ ਲਿਓ ਫੋਨ।